ਸਭ ਤੋਂ ਪਹਿਲਾਂ ਸਾਰਿਆਂ ਨੂੰ ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੀ ਅ, ਅੱਜ ਮੈਂ ਦੋਸਤੋ ਐਗਜ਼ਿਟ ਪੋਲ ਜਿਹੜਾ ਵਾ ਤੁਹਾਡੇ ਨਾਲ ਸਾਂਝਾ ਕਰਨਾ। ਐਗਜ਼ਿਟ ਪੋਲ ਕੀ ਕਹਿ ਰਿਹਾ ਵਾ? ਮਾਝੇ ਦੀਆਂ ਤਿੰਨ ਸੀਟਾਂ ਤੇ ਐਗਜ਼ਿਟ ਪੋਲ ਜਿਹੜਾ ਸਾਡਾ ਸਰਵੇ ਕੀਤਾ ਹੋਇਆ, ਉਹ ਕੀ ਕਹਿ ਰਿਹਾ ਵਾ? ਮਾਝੇ ਦੀਆਂ ਤਿੰਨ ਸੀਟਾਂ ਤੇ, ਜਿਨ੍ਹਾਂ ਦੇ ਵਿੱਚੋਂ ਦੋ ਸੀਟਾਂ ਤੇ ਕਾਂਗਰਸ ਜਿੱਤਦੀ ਨਜ਼ਰ ਆ ਰਹੀ ਹੈ, ਇੱਕ ਸੀਟ ਦੇ ਤੇ ਪੱਕਾ ਫਾਈਨਲ ਰਿਜ਼ਲਟ ਜਿਹੜਾ ਵਾ ਆਉਣ ਦੀ ਦੇਰ ਆ, ਜਿਹੜੀ ਕਿ ਪੱਕੀ ਹੀ ਕਾਂਗਰਸ ਦੀ ਝੋਲੀ 'ਚ ਪੈ ਰਹੀ ਆ ਸੀਟ। ਜਿਹੜੀ ਆਪਾਂ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ, ਗੁਰਜੀਤ ਸਿੰਘ ਔਜਲਾ ਤੀਜੀ ਵਾਰ ਐਮਪੀ ਬਣ ਰਹੇ ਨੇ, ਤੀਜੀ ਵਾਰ ਅੰਮ੍ਰਿਤਸਰ ਤੋਂ ਐਮਪੀ ਬਣ ਰਹੇ ਨੇ ਅ, ਗੁਰਜੀਤ ਸਿੰਘ ਔਜਲਾ। ਤੇ ਦੂਜੀ ਸੀਟ ਜਿਹੜੀ ਗੁਰਦਾਸਪੁਰ ਦੀ ਹੈ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਨੇ ਉਹ ਇੱਥੋਂ ਐਮਪੀ ਬਣ ਰਹੇ ਨੇ। ਅ, ਬਹੁ- ਤੇ ਕਲਸੀ ਜਿਹੜੇ ਸੀਗੇ, ਨੌਜਵਾਨ ਸੀਗੇ, ਉਹ ਅ, ਇੱਕ ਐਮਐਲਏ ਵੀ ਸੀ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਦੇ ਉੱਤੇ ਦਾਅ ਖੇਡਿਆ, ਪਰ ਦਾਅ ਜਿਹੜਾ ਵਾ ਉਹ ਚੱਲਦਾ ਨਜ਼ਰ ਨਹੀਂ ਆ ਰਿਹਾ। ਐਗਜ਼ਿਟ ਪੋਲ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਜਿੱਤ ਰਹੇ ਨੇ। ਇਹ ਬੜੀ ਵੱਡੀ ਜਿਹੜੀ ਇੱਕ ਰਿਪੋਰਟ ਹੈ ਜਿਹੜੀ ਸਾਹਮਣੇ ਆਈ ਹੈ। ਤੇ ਖਡੂਰ ਸਾਹਿਬ ਜਿਹੜੀ ਗੱਲ ਕਰੀਏ, ਖਡੂਰ ਸਾਹਿਬ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਜਿੱਤਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਫਾਈਟ ਦੇ ਵਿੱਚ ਅ, ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਤੋਂ ਤੇ ਕੁਲਬੀਰ ਸਿੰਘ ਜੀਰਾ ਕਾਂਗਰਸ ਵੱਲੋਂ ਤੇ ਵਿਰਸਾ ਸਿੰਘ ਵਲਟੋਹਾ ਜਿਹੜੇ ਨੇ ਅਕਾਲੀ ਦਲ ਵੱਲੋਂ ਸੀ। ਪਰ ਮੁਕਾਬਲਾ ਜਿਹੜਾ ਸੀ ਤਿੰਕੋਣਾ ਸੀ, ਪਰ ਸਭ ਤੋਂ ਜ਼ਿਆਦਾ ਜਿਹੜੀ ਫਾਈਟ ਦੇ ਵਿੱਚ ਸੀ ਪਹਿਲੇ ਨੰਬਰ ਤੇ ਉਹ ਸੀ ਅੰਮ੍ਰਿਤਪਾਲ, ਦੂਜੇ ਨੰਬਰ ਤੇ ਲਾਲਜੀਤ ਸਿੰਘ ਭੁੱਲਰ ਤੇ ਤੀਜੇ ਨੰਬਰ ਤੇ ਕੁਲਬੀਰ ਸਿੰਘ ਜੀਰਾ ਜਿਹੜੇ ਸੀ ਫਾਈਟ ਦੇ ਵਿੱਚ ਸੀਗੇ। ਪਰ ਕਈ ਹਲਕਿਆਂ ਦੇ ਵਿੱਚ ਦੂਜੇ ਨੰਬਰ ਤੇ ਕਾਂਗਰਸ ਵੀ ਸੀ, ਤੀਜੇ ਨੰਬਰ ਤੇ ਲਾਲਜੀਤ ਸਿੰਘ ਭੁੱਲਰ ਸੀ। ਪਰ ਅ, ਜਿਹੜਾ ਮੈਂ ਕਹਿ ਦੇਵਾਂ ਕਿ ਇੱਕ ਨੰਬਰ ਤੇ ਹੀ ਹੀ, ਅ, ਜਿਹੜੇ ਅੰਮ੍ਰਿਤਪਾਲ ਇੱਕ ਨੰਬਰ ਤੇ ਹੀ ਰਹੇ ਨੇ ਸਰਵੇ ਦੇ ਵਿੱਚ ਤੇ ਚਾਰ ਤਰੀਕ ਨੂੰ ਰਿਜ਼ਲਟ ਆਉਣਾ ਬਾਕੀ ਹੈ। ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਸੀਟ ਕੱਟਦੇ ਨਜ਼ਰ ਆ ਰਹੇ ਨੇ ਤੇ ਅੰਮ੍ਰਿਤਸਰ ਦੇ ਵਿੱਚੋਂ ਗੁਰਜੀਤ ਸਿੰਘ ਆ- ਔਜਲਾ ਗੁਰਦਾਸਪੁਰ ਤੋਂ ਸੀਟ ਕੱਢਦੇ ਨਜ਼ਰ ਆ ਰਹੇ ਨੇ। ਅ, ਜਿਹੜੇ ਕਿ ਅ, ਗੁਰਦਾਸਪੁਰ ਦੀ ਸੀਟ ਹੈ, ਉਹ ਵੀ ਕਾਂਗਰਸ ਦੀ ਝੋਲੀ 'ਚ ਪੈਂਦੀ ਨਜ਼ਰ ਆ ਰਹੀ ਹੈ। ਸੁਖਜਿੰਦਰ ਸਿੰਘ ਰੰਧਾਵਾ ਇੱਥੋਂ ਸੀਟ ਕੱਢਦੇ ਨਜ਼ਰ ਆ ਰਹੇ ਨੇ। ਦੋਸਤੋ, ਇਹ ਸੀ ਐਗਜ਼ਿਟ ਪੋਲ ਜਿਹੜਾ ਕਿ ਅਸੀਂ ਸਰਵੇ ਕੀਤਾ ਸਾਡੀ ਟੀਮ ਨੇ, ਇਹ ਤੁਹਾਡੇ ਸਾਹਮਣੇ ਰੱਖਿਆ ਹੈ। ਅਸਲੀ ਨਤੀਜੇ ਜਿਹੜੇ ਨੇ ਉਹ ਚਾਰ ਤਰੀਕ ਨੂੰ ਆਉਣੇ ਨੇ ਤੇ ਆਪਾਂ ਹੁੰਨੇ ਆ ਫਿਰ ਅਗਲੀ ਵੀਡੀਓ ਦੇ ਵਿੱਚ ਹਾਜ਼ਰ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।